ਤੱਕ ਮਾਰਿਆ ਕਿਸੇ ਮੇਰੀ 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 ਗੱਲ ਸੁਣੋ ਪ੍ਰਧਾਨ ਸਾਹਿਬ, ਸਾਡੀ ਤਾਂ ਲੜਕੀ ਦਾ ਆਪਦਾ ਨੁਕਸਾਨ ਹੋ ਗਿਆ ਅੱਜ।
ਕਾਨੂੰਨ ਮਾਰ ਹੀ ਸਕਦਾ। ਪਹਿਲਾਂ ਮਾਰੇ ਨਹੀਂ, ਜਿੱਥੋਂ ਕੀ ਮਾਰਿਆ ਦੋਨੋਂ ਹੁਣ ਕਾਨੂੰਨ ਇੱਕ ਅੱਧੇ ਨਹੀਂ ਮਾਰੇ ਆ, ਬਥੇਰੇ ਵਾਰੀ ਮਾਰੇ ਆ।
ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ, ਇੱਕ ਲੜਕੀ ਦਾ ਸਾਡਾ ਸਗੋਂ ਐਕਸੀਡੈਂਟ 'ਚ ਡੈਥ ਹੋ ਗਈ।
ਤੁਸੀਂ ਟਿਕਣ ਹੀ ਨਹੀਂ ਦਿੰਦੇ ਫੋਰਸ ਨੂੰ। ਤੋਂ ਬੈਠਾ ਆਪਦੇ ਦਫ਼ਤਰ 'ਚ, ਐਸਐਸਪੀ ਸਾਹਿਬ ਵੀ ਉੱਥੇ ਬੈਠੇ ਹੋਣਗੇ ਤੇ ਫਾਹੇ ਆ ਚੜਾਏ ਆ ਸਾਡੇ ਤੜਕੇ ਚਾਰ ਵਜੇ ਤੇ ਠਾਏ ਕੀ ਹੈ?
ਕੱਲ ਨੂੰ ਕੱਲ ਨੂੰ ਕੋਈ ਹੋਰ ਬੰਦਾ ਵੱਡਾ ਵੱਡਾ ਆ ਜਾਊਗਾ। ਨਹੀਂ ਪ੍ਰਧਾਨ ਸਾਹਿਬ, ਇਹ ਗੱਲ ਗਲਤ ਹੈ। ਪ੍ਰਧਾਨ ਸਾਹਿਬ, ਇਹ ਤੁਹਾਡੀ ਗੱਲ ਗਲਤ ਹੈ। ਤੁਹਾਡੇ ਨਾਲ ਗੱਲ ਕਰਨ ਆਈ ਆ।
ਗੱਲ ਸੁਣੀ ਹੋਈ ਆ ਸਾਡੀ, ਕੋਈ ਗੱਲ ਨਹੀਂ।
ਡਰੋਨ ਫਲਾਈ ਕਰਨ 'ਚ ਦੱਸੋ,
ਤੁਸੀਂ ਆਪਦਾ ਰਾਹ ਅਖਤਿਆਰ ਕਰੋ, ਸਾਡਾ ਆਪਦਾ ਕਰ ਲਿਆ।
ਡਰੋਨ ਫਲਾਈ ਕਰਨ 'ਚ ਕੀ ਦਿੱਕਤ ਹੈ ਦੱਸੋ?
ਹਾਂਜੀ,
ਡਰੋਨ ਫਲਾਈ ਕਰਨ 'ਚ ਆਪਾਂ ਪੈਰਲਲ ਗੱਲ ਵੀ ਕਰ ਰਹੇ ਹਾਂ।
ਪੂਰੀ ਪੂਰੀ ਤਰ੍ਹਾਂ ਹੀ ਆ ਸਾਨੂੰ ਪੂਰੀ।
ਪੂਰੀ ਪੂਰੀ।
ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ, ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ, ਇਹਦਾ ਹੁਣ ਤੁਹਾਡੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ।
ਜੇ ਤੁਹਾਨੂੰ ਲੱਗਦਾ ਕਿ ਜੇ ਤੁਹਾਨੂੰ ਲੱਗਦਾ ਕੋਰਟ ਦੇ ਤਾਂ ਕਲੀਅਰ ਆਰਡਰ ਹੈ।
ਨਹੀਂ ਨਹੀਂ, ਫਿਰ ਪਾਣੀ ਨਾ ਛੱਡਿਆ ਹਰਿਆਣੇ ਨੂੰ, ਕੋਰਟ ਦਾ ਫੈਸਲਾ ਹੈ।
ਪ੍ਰਧਾਨ ਸਾਹਿਬ, ਉਹ ਗੱਲ ਨਹੀਂ, ਬਿਲਕੁਲ ਦਾ ਜਵਾਬ ਦਿਓ, ਕੀ ਅਸੀਂ ਕਬਜ਼ਾ ਲੈਣਾ ਹੈ?
ਹੋਰ ਕੀ ਕਰਦੇ ਹੋ? ਨਹੀਂ ਹੋਰ ਜਦੋਂ ਤੁਸੀਂ ਜਦੋਂ ਤੁਸੀਂ ਮੁਰੱਬੇਬੰਦੀ ਕਰ ਲਈ, ਉਦੋਂ ਬਾਅਦ ਕੋਰਟ ਕੋਲ ਕਬਜ਼ਾ ਕਰਾਓ, ਅਸੀਂ ਰੌਲੇ 'ਚ ਹਾਂ।
ਅਸੀਂ ਹਾਈ ਕੋਰਟ ਦੇ ਹੁਕਮਾਂ ਤੇ ਆਪਾਂ ਆਪਾਂ ਡਰੋਨ ਅਸੀਂ ਅਸੀਂ ਡਰੋਨ ਅਸੀਂ ਡਰੋਨ ਦੇਖੋ, ਹਰ ਚੀਜ਼ ਦਾ ਲੀਗਲ, ਆਪਾਂ ਲੀਗਲ ਕਰ ਲਓ।
ਕਾਹਦੇ ਵਾਸਤੇ ਚਲਾਉਣਾ ਡਰੋਨ?
ਤੁਸੀਂ ਹਾਈ ਕੋਰਟ ਦੇ ਵਿੱਚ ਤੁਸੀਂ ਪਟੀਸ਼ਨ ਪਾ ਦਿਓ, ਆ ਫਿਰ ਲੀਗਲ ਹੀ ਕਰੋ ਨਾ।
ਅਸੀਂ ਕਿਸੇ ਕੋਰਟ 'ਚ ਨਹੀਂ ਜਾਂਦਾ, ਸਾਡਾ ਲੀਗਲ ਤਾਂ ਆਹੀ ਹੈ। ਸਾਡਾ ਤਾਂ ਆਹੀ ਡਿਊਟੀ ਅੱਠ ਘੰਟੇ ਕਿ ਚੌਵੀ ਘੰਟੇ ਦੇ?
ਨਹੀਂ, ਮੈਨੂੰ ਮੈਨੂੰ ਇਹ ਦੱਸੋ, ਸਾਡੀ ਚੌਵੀ ਘੰਟੇ ਅਸੀਂ ਅਸੀਂ ਕਾਨੂੰਨ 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 ਲਾਗੂ ਕਰਨ ਦੀ ਜਿੰਨੀ ਤਨਖਾਹ ਮਿਲਦੀ।
ਸਾਨੂੰ ਪਹਿਲਾਂ ਤੁਸੀਂ ਜਵਾਬ, ਮੇਰੀ ਗੱਲ ਦਾ, ਇਹਨਾਂ ਦੀ ਡਿਊਟੀ ਚਾਰ ਅੱਠ ਘੰਟੇ ਚੌਵੀ ਘੰਟੇ ਆ, ਚੌਵੀ ਘੰਟੇ ਤਨਖਾਹ ਦਿੰਦੇ ਇਹਨਾਂ ਨੂੰ। ਸੌਣ ਕਿਹੜੇ ਵੇਲੇ ਆ ਇਹਨਾਂ ਦੇ?
ਨਹੀਂ ਪ੍ਰਧਾਨ ਸਾਹਿਬ, ਸਾਡੀ ਡਿਊਟੀ ਤੱਕ ਮਾਰਿਆ ਕਿਸੇ ਨੇ?
ਇਹਨਾਂ ਦੇ ਸੌਂਦੇ ਕਿਹੜੇ ਵੇਲੇ ਆ ਇਹ ਜੇ ਚੌਵੀ ਘੰਟੇ? ਕਾਨੂੰਨ ਮਾਰ ਹੀ ਸਕਦਾ। ਪਹਿਲਾਂ ਮਾਰੇ ਨਹੀਂ, ਜਿੱਥੋਂ ਕੀ ਮਾਰਿਆ ਦੋਨੋਂ ਹੁਣ ਕਾਨੂੰਨ ਇੱਕ ਅੱਧੇ ਨਹੀਂ ਮਾਰੇ ਆ, ਬਥੇਰੇ ਵਾਰੀ ਮਾਰੇ ਆ।
ਮੇਰੀ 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 ਗੱਲ ਸੁਣੋ ਪ੍ਰਧਾਨ ਸਾਹਿਬ, ਸਾਡੀ ਤਾਂ ਲੜਕੀ ਦਾ ਆਪਦਾ ਨੁਕਸਾਨ ਹੋ ਗਿਆ ਅੱਜ। ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ, ਇੱਕ ਲੜਕੀ ਦਾ ਸਾਡਾ ਸਗੋਂ ਐਕਸੀਡੈਂਟ 'ਚ ਡੈਥ ਹੋ ਗਈ।
ਤੁਸੀਂ ਟਿਕਣ ਹੀ ਨਹੀਂ ਦਿੰਦੇ ਫੋਰਸ ਨੂੰ, ਜਦੋਂ ਮਰਜ਼ੀ ਫੋਨ ਮਾਰਦੇ ਹੋ।
ਨਹੀਂ, ਸਾਡ ਅਸੀਂ ਆਪ ਦਾ ਨੁਕਸਾਨ
ਕਿਹੜੇ ਵੇਲੇ ਇਹ ਲੈਟਰਨ ਗਏ ਹੋਣਗੇ, ਕਿਹੜੇ ਵੇਲੇ ਨਹਾਤੇ ਧੋਤੇ ਹੋਣਗੇ, ਕਿਹੜੇ ਵੇਲੇ ਇਹਨੇ ਚਾਹ ਪੀਤੀ, ਫਾਹੇ ਚੜਾਏ ਹੋਏ ਆ ਸਾਡੇ ਬੱਚੇ।
ਕਾਨੂੰਨ ਉਹ ਉਹ ਅਸੀਂ ਤਾਂ ਹੁਕਮ ਲਾਗੂ ਕਰ ਰਹੇ ਹਾਂ।
ਇਹ ਸਾਨੂੰ ਪਤਾ ਹੈ, ਜਦੋਂ ਮਰਜ਼ੀ ਹੁਕਮ ਮਾਰਦੇ ਹੋ।
ਮੇਰੇ ਪ੍ਰਧਾਨ ਸਾਹਿਬ, ਮੇਰੀ ਗੱਲ ਸੁਣੋ, ਕੱਲ ਨੂੰ ਕੋਈ ਹੋਰ ਕੱਲ ਨੂੰ ਕੱਲ ਨੂੰ ਕੋਈ ਹੋਰ ਬੰਦਾ ਵੱਡਾ ਵੱਡਾ ਆ ਜਾਊਗਾ।
ਫਾਹੇ ਕੌਣ ਚੜਿਆ ਹੈ? ਡੀਸੀ ਸਾਹਿਬ ਦਾ ਬੈਠਾ ਆਪਦੇ ਦਫ਼ਤਰ 'ਚ, ਐਸਐਸਪੀ ਸਾਹਿਬ ਵੀ ਉੱਥੇ ਬੈਠੇ ਹੋਣਗੇ ਤੇ ਫਾਹੇ ਆ ਚੜਾਏ ਆ ਸਾਡੇ ਤੜਕੇ ਚਾਰ ਵਜੇ ਤੇ ਠਾਏ ਕੀ ਹੈ?
ਨਹੀਂ ਪ੍ਰਧਾਨ ਸਾਹਿਬ, ਇਹ ਗੱਲ ਗਲਤ ਹੈ। ਪ੍ਰਧਾਨ ਸਾਹਿਬ, ਇਹ ਤੁਹਾਡੀ ਗੱਲ ਗਲਤ ਹੈ।
ਇਹਨੂੰ ਪੁੱਛ ਲਓ ਵੀ ਲੈਟਰ ਨੂੰ ਸਾਂ ਤੁਹਾਡਾ ਪ੍ਰਬੰਧ ਕਰਿਆ ਸੀ ਕੋਈ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ ਗੱਲ ਕਰਨ ਆਈ ਹਾਂ।
ਇਹਨਾਂ ਦਾ ਕੋਈ ਚਾਹ ਦਾ ਪ੍ਰਬੰਧ ਕਰਿਆ ਸੀ?
ਮੈਂ
ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ
ਚੱਲ ਪ੍ਰਧਾਨ ਜੀ, ਇੱਕ ਗੱਲ ਸੁਣੋ ਇਹਨਾਂ ਦੀ ਕੀ ਕਹਿੰਦੇ।
ਗੱਲ ਸੁਣੀ ਹੋਈ ਆ ਸਾਡੀ,
ਗੱਲ ਕਰਨ ਆਈ ਹਾਂ।
ਤੁਹਾਡਾ ਤਾਂ
ਡਰੋਨ ਫਲਾਈ ਕਰਨ ਚ ਦੱਸੋ,
ਕੋਈ ਗੱਲ ਨਹੀਂ। ਤੁਸੀਂ ਆਪਦਾ ਰਾਹ ਅਖਤਿਆਰ ਕਰੋ, ਸਾਡਾ ਆਪਦਾ ਕਰ ਲਿਆ।
ਡਰੋਨ ਫਲਾਈ ਕਰਨ ਚ ਕੀ ਦਿੱਕਤ ਹੈ ਦੱਸੋ ਮੈਨੂੰ?
ਹਾਂਜੀ,
ਡਰੋਨ ਫਲਾਈ ਕਰਨ ਚ ਆਪਾਂ ਪੈਰਲਲ ਗੱਲ ਵੀ ਕਰ ਰਹੇ ਹਾਂ, ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣਾ ਮਨ ਹੋ ਜਾਊਗਾ।
ਪੂਰੀ ਪੂਰੀ ਤਰ੍ਹਾਂ ਹੀ ਆ ਸਾਨੂੰ ਪੂਰੀ ਤਰ੍ਹਾਂ। ਜਿੰਨਾ ਚਿਰ ਗੱਲ ਤੈਅ ਨਹੀਂ ਹੁੰਦੀ, ਅਸੀਂ ਡਰੋਨ ਨਹੀਂ ਚੱਲਣ ਦਿੰਦੇ।
ਕਾਰਨ ਕੀ ਹੈ ਡਰੋਨ ਦਾ?
ਡਰੋਨ ਸਾਨੂੰ ਮਾਰ ਕੇ ਚੱਲ ਸਕਦਾ, ਸਾਨੂੰ ਪਤਾ।
ਉਹ ਹਾਈ ਕੋਰਟ ਦੇ ਆਰਡਰਸ ਨੇ।
ਹਾਈ ਕੋਰਟ ਦੇ ਆਰਡਰ ਲਾਗੂ ਕਰੋ। ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਵੀ ਸੀ।
ਨਹੀਂ ਪ੍ਰਧਾਨ ਸਾਹਿਬ, ਅਸੀਂ
ਨਹੀਂ ਨਹੀਂ, ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ, ਭਗਵੰਤ ਮਾਨ ਸੀ ਧਰਨਾ ਨਹੀਂ ਲਾਉਣਾ। ਉਹ ਤਾਂ ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ, ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ, ਇਹਦਾ ਹੁਣ ਤੁਹਾਡੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ।
ਪਹਿਲਾਂ ਆਪਾਂ ਜੇ ਤੁਹਾਨੂੰ ਲੱਗਦਾ ਕਿ ਜੇ ਤੁਹਾਨੂੰ ਲੱਗਦਾ ਕੋਰਟ ਦੇ ਤਾਂ ਕਲੀਅਰ ਆਰਡਰ ਹੈ।
ਨਹੀਂ ਨਹੀਂ, ਫਿਰ ਪਾਣੀ ਨਾ ਛੱਡਿਆ ਹਰਿਆਣੇ ਨੂੰ, ਕੋਰਟ ਦਾ ਫੈਸਲਾ ਹੈ।
ਪ੍ਰਧਾਨ ਸਾਹਿਬ, ਉਹ ਗੱਲ ਨਹੀਂ, ਬਿਲਕੁਲ ਉਹ ਗੱਲ।
ਉਹੀ ਕੋਰਟ ਦਾ ਫੈਸਲਾ, ਉਹੀ ਕੋਰਟ ਦਾ ਫੈਸਲਾ ਇੱਥੇ ਹੈ, ਉਹ ਤੁਸੀਂ ਲਾਗੂ ਨਹੀਂ ਕੀਤਾ।
ਚਲੋ ਕੋਰਟ ਦਾ ਫੈਸਲੇ ਮੋਟੀ ਜੀ, ਪ੍ਰਧਾਨ ਸਾਹਿਬ, ਮੋਟੀ ਜੀ ਗੱਲ ਮੋਟੀ ਜੀ ਗੱਲ ਇਹ ਹੈ, ਇਸੇ ਫੈਸਲੇ ਦੇ ਨਾਲ ਤਾਂ ਦੋ ਤਿਹਾਈ ਜ਼ਮੀਨ ਮਿਲੀ ਹੈ।
ਕੋਰਟ ਦਾ ਕੋਰਟ ਦਾ ਫੈਸਲਾ ਸੀ ਵੀ ਡੱਲੇਵਾਲ ਨੂੰ ਚੱਕ ਕੇ ਭਾਈ ਉਹਨੂੰ ਸਾਂਭੋ, ਉਹਦੀ ਜ਼ਿੰਦਗੀ ਬਚਾਓ। ਉਦੋਂ ਤੁਹਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ, ਇੱਥੇ ਹੀ ਲਾਗੂ ਹੁੰਦਾ। ਤੁਸੀਂ ਤੁਸੀਂ ਇੱਕ ਤਰਫਾ ਕਰ ਰਹੇ ਹੋ। ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ 'ਚ ਹੈ, ਉਹਦੀ ਟੂਹੀ ਨਹੀਂ ਮਾਰਦੇ ਸਾਰੇ ਅਫਸਰ।
ਇੱਕ ਤਰਫਾ ਅਸਾਂ ਨਹੀਂ ਕਰ ਰਹੇ। ਡਰੋਨ ਫਲਾਈ ਕਰਨ ਨਾਲ ਨੁਕਸਾਨ ਕੀ ਹੈ ਕਿਸੇ ਦਾ?
ਤੇ ਜਿਹੜਾ ਲੋਕਾਂ ਦੇ ਉਲਟ ਹੈ, ਉੱਥੇ ਚੜ੍ਹ ਕੇ ਆਉਂਦੇ ਹੋ, ਚੜ੍ਹ ਕੇ ਚੜਾਉਂਦੇ ਹੋ ਸਾਡੇ ਬੱਚਿਆਂ ਨੂੰ।
ਡਰੋਨ ਫਲਾਈ ਕਰਨ ਦੇ ਨਾਲ ਡਰੋਨ ਫਲਾਈ ਕਰਨ ਦੇ ਨਾਲ ਕੀ ਨੁਕਸਾਨ ਹੈ ਕਿਸੇ ਦਾ?
ਇਹਨਾਂ ਦੀ ਡਿਊਟੀ ਅੱਠ ਘੰਟੇ ਕਿ ਚੌਵੀ ਘੰਟੇ ਇਹਨਾਂ ਦੇ?
ਨਹੀਂ, ਮੈਨੂੰ ਮੈਨੂੰ ਇਹ ਦੱਸੋ, ਸਾਡੀ ਚੌਵੀ ਘੰਟੇ ਹੈ।
ਸਾਨੂੰ ਪਹਿਲਾਂ ਤੁਸੀਂ ਜਵਾਬ, ਮੇਰੀ ਗੱਲ ਦਾ, ਇਹਨਾਂ ਦੀ ਡਿਊਟੀ ਚਾਰ ਅੱਠ ਘੰਟੇ, ਚੌਵੀ ਘੰਟੇ ਹੈ, ਚੌਵੀ ਘੰਟੇ ਤਨਖਾਹ ਦਿੰਦੇ ਇਹਨਾਂ ਨੂੰ?
ਅਸੀਂ ਅਸੀਂ ਕਾਨੂੰਨ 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 ਲਾਗੂ ਕਰਨ ਦੀ ਵੀ ਜਿੰਨੀ ਤਨਖਾਹ ਮਿਲਦੀ।
ਸੌਣ ਕਿਹੜੇ ਵੇਲੇ ਆ ਇਹਨਾਂ ਦੇ?
ਨਹੀਂ ਪ੍ਰਧਾਨ ਸਾਹਿਬ, ਸਾਡੀ ਡਿਊਟੀ ਤਾਂ ਚੌਵੀ ਘੰਟੇ।
ਇਹਨਾਂ ਦੇ ਸੌਂਦੇ ਕਿਹੜੇ ਵੇਲੇ ਆ ਇਹ, ਜੇ ਚੌਵੀ ਘੰਟੇ ਡਿਊਟੀ?
ਪ੍ਰਧਾਨ ਸਾਹਿਬ, ਅਸੀਂ ਕਾਨੂੰਨ ਲਾਗੂ ਕਰਨਾ, ਕੱਲ ਨੂੰ ਕੋਈ ਹੋਰ ਧਾਕੜ ਜੰਮ ਪਿਆ, ਫਿਰ ਕੀ ਕਰਾਂਗੇ ਆਪਾਂ?
ਤੁਸੀਂ ਕਾਨੂੰਨ ਲਾਗੂ ਕਰੋ, ਆਓ ਵੀ ਚੱਲੀਏ। ਤੁਸੀਂ ਕਾਨੂੰਨ ਲਾਗੂ ਕਰੋ।
ਆ ਜਾਓ ਭਾਈ।
ਡਰੋਨ ਵਾਲਿਆਂ ਵਾਲੇ ਪਾਸੇ ਆ ਗਏ,
ਆ ਗਿਆ ਨਾ। ਚਲੋ, ਮੈਂ ਹੁਣ ਤੁਹਾਡੇ ਨਾਲ ਗੱਲ ਕਰਨ ਆ ਗਈ ਨਾ।
ਗੱਲ ਪ੍ਰਧਾਨ ਜੀ ਇੰਨੀ ਆ, ਜਦੋਂ ਤੁਹਾਨੂੰ ਕਹਿਤਾ ਵੀ ਅਸੀਂ ਮੰਗਾ
ਉਹਨਾਂ ਨੂੰ ਫੜਾਂਗੇ ਅਸੀਂ।
ਹੁਣ ਮੈਂ ਤੁਹਾਡੇ ਨਾਲ ਗੱਲ ਕਰਨ
ਲਿਆ, ਫਿਰ ਆਹ ਆਹ ਕੰਮ ਕਰਨ ਦੀ ਤੁਹਾਨੂੰ ਲੋੜ
ਕੌਣ
ਮੈਂ
ਨਹੀਂ, ਆਹ ਲੋੜ ਨਹੀਂ।
ਇਹਦੇ ਬਿਨਾਂ ਹਟਦੇ ਨਹੀਂ ਸੀ, ਸਾਨੂੰ ਪਤਾ ਸੀ।
ਮੈਂ ਲੈ ਲੈਣ ਦੇ,
ਨਹੀਂ, ਅਸੀਂ
ਨਹੀਂ, ਉਸ ਤਰ੍ਹਾਂ
ਮੋੜ
ਨਹੀਂ ਇਸ ਤਰ੍ਹਾਂ।
ਨਹੀਂ,
ਲਿਆ, ਤੁਹਾਨੂੰ ਕਹਿਤਾ ਸੀ
ਦੇਖੋ,
ਉਸ ਤਰ੍ਹਾਂ ਨਹੀਂ ਪ੍ਰਧਾਨ
ਛੱਡ ਦੋ, ਪੰਜ ਮਿੰਟ
ਕੋਈ ਗੱਲ ਨਹੀਂ,
ਸਾਹਿਬ, ਇਹ ਗੱਲ
ਲਾਏ ਸੀ।
ਤੁਸੀਂ ਆਪਦਾ ਕੰਮ ਕਰਨਾ, ਅਸੀਂ ਆਪਦਾ ਕਰਨਾ।
ਚੰਗੀ ਨਹੀਂ ਲੱਗਦੀ। ਨਹੀਂ, ਉਹ ਗੱਲ ਨਹੀਂ ਮੇਰੀ।
ਜੇ ਅਸੀਂ ਕਹਾਂ ਵੀ ਤੁਸੀਂ ਕਾਹਤੋਂ ਆ ਗਏ ਇੱਥੇ?
ਤੁਸੀਂ ਮੈਨੂੰ ਇੱਕ ਗੱਲ ਦੱਸੋ,
ਕੱਲ ਕੱਲ ਗੱਲ ਚਲਾਈ,
ਅਸੀਂ ਤਾਂ ਕਿਸੇ
ਤੁਸੀਂ ਮੇਰੀ
ਸੋਮਵਾਰ ਦਾ ਸਮਾਂ ਦਿੱਤਾ,
ਕੋਰਟ ਦੇ ਆਰਡਰ ਨਾਲ ਆਏ ਆ, ਕੋਈ ਉਦਾਂ ਥੋੜਾ ਆਏ
ਤੁਸੀਂ ਮੇਰੀ ਤੁਸੀਂ ਮੇਰੀ ਇੱਕ ਗੱਲ ਦਾ, ਇੱਕ ਮਿੰਟ ਡਿਪ- ਤੁਸੀਂ ਮੇਰੀ ਇੱਕ ਗੱਲ ਦਾ ਨਹੀਂ ਪ੍ਰਧਾਨ ਸਾਹਿਬ, ਮੇਰੀ ਇੱਕ ਗੱਲ ਦਾ ਜਵਾਬ ਦਿਓ, ਕੀ ਅਸੀਂ ਕਬਜ਼ਾ ਲੈਣਾ ਹੈ?
ਸੋਮਵਾਰ ਤੋਂ ਬਾਅਦ ਆ ਜਾਂਦੇ ਤੁਸੀਂ। ਮੇਰੀ ਬੇਟਾ, ਮੇਰੀ ਸੁਣ ਲਓ। ਹੋਰ ਕੀ ਕਰਦੇ ਹੋ? ਨਹੀਂ, ਹੋਰ ਜਦੋਂ ਤੁਸੀਂ ਜਦੋਂ ਤੁਸੀਂ ਮੁਰੱਬੇਬੰਦੀ ਕਰ ਲਈ, ਉਦੋਂ ਬਾਅਦ ਕੋਰਟ ਕੋਲ ਕਬਜ਼ਾ ਕਰਾਓ।
ਅਸੀਂ ਹਾਈ ਕੋਰਟ ਦੇ ਹੁਕਮਾਂ ਤੇ ਆਪਾਂ ਆਪਾਂ ਡਰੋਨ ਅਸੀਂ ਅਸੀਂ ਡਰੋਨ ਅਸੀਂ ਡਰੋਨ ਦੇਖੋ, ਹਰ ਚੀਜ਼ ਦਾ ਲੀਗਲ ਆਪਾਂ ਲੀਗਲ ਕਰ ਲਓ।
ਅਸੀਂ ਰੌਲੇ 'ਚ ਹਾਂ। ਕਾਹਦੇ ਵਾਸਤੇ ਚਲਾਉਣਾ ਡਰੋਨ?
ਤੁਸੀਂ ਹਾਈ ਕੋਰਟ ਦੇ ਵਿੱਚ ਤੁਸੀਂ ਪਟੀਸ਼ਨ ਪਾ ਦਿਓ, ਅ ਫਿਰ ਲੀਗਲ ਹੀ ਕਰੋ ਨਾ, ਪਰ ਇਹ ਇਲੀਗਲ ਹੈ, ਇਹ
ਅਸੀਂ ਕਿਸੇ ਕੋਰਟ 'ਚ ਨਹੀਂ ਜਾਂਦਾ, ਸਾਡਾ ਲੀਗਲ ਤਾਂ ਆਹੀ ਹੈ, ਸਾਡਾ ਤਾਂ ਆਹੀ ਲੀਗਲ ਹੈ। ਅਸੀਂ ਤਾਂ ਮਰਾਂਗੇ ਇੱਥੇ।
ਆਹ ਕੋਰਟ ਤੋਂ ਬਿਨਾਂ ਭਾਈ ਕੁਝ ਨਹੀਂ ਲੋਟ ਆਉਂਦਾ।
ਗਲਤ ਹੈ।
ਅਸੀਂ ਪਹਿਲਾਂ ਮਰਨ ਨੂੰ ਤਿਆਰ ਹਾਂ, ਪਿੱਛੇ ਨੌਜਵਾਨ ਮਰਨ ਨੂੰ ਤਿਆਰ ਹੈ।
ਆਪਾਂ ਆਪਾਂ ਅੱਜ ਸਿਰਫ ਡਰੋਨ, ਮੇਰੀ ਗੱਲ ਸੁਣੋ, ਹਾਈ ਕੋਰਟ ਹਾਈ ਕੋਰਟ ਦੇ ਹੁਕਮਾਂ ਤੇ ਆਪਾਂ ਸਿਰਫ, ਤੁਸੀਂ ਸਮਝੋ ਤਾਂ ਸਹੀ, ਅਸੀਂ ਕੋਈ ਧੱਕਾ ਨਹੀਂ ਕਰ ਰਹੇ ਕਿਸੇ ਦੇ ਨਾਲ।
ਅਸੀਂ ਮਰਾਂਗੇ, ਤੁਸੀਂ ਤੁਹਾਡਾ ਕਾਨੂੰਨ ਤਕੜਾ ਹੈ, ਇੱਥੇ ਫੌਜ ਬੁਲਾ ਲਓ, ਮਾਰੋ ਗੋਲੀਆਂ ਸਿੱਧੀਆਂ। ਧੱਕਾ ਹੋਰ ਹੋਰ ਧੱਕਾ ਹੋਰ ਬੇਟਾ, ਧੱਕਾ ਕਿਵੇਂ ਹੁੰਦਾ ਹੈ?
ਆਪਾਂ ਡਰੋਨ ਉਡਾ ਰਹੇ ਹਾਂ, ਆਪਾਂ ਡਰੋਨ ਹੀ ਉਡਾ ਰਹੇ ਹਾਂ,
ਨਹੀਂ, ਹੋਰ ਧੱਕਾ। ਤੁਸੀਂ ਕੱਲ ਗੱਲਬਾਤ ਵਾਸਤੇ ਬੁਲਾਏ, ਉਧਰ ਕੋਈ ਗੱਲ ਚੱਲੀ, ਇਹਨਾਂ ਨੇ ਕੋਈ ਰਾਹ ਦਿੱਤਾ, ਸਾਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ।
ਆਪਾਂ ਕੋਸ਼ਿਸ਼ ਕਰ ਰਹੇ ਹਾਂ। ਮੇਰੀ ਗੱਲ ਸੁਣੋ, ਆਪਾਂ ਪੋਜ਼ਿਟਿਵਲੀ
ਤੁਸੀਂ ਸੋਮਵਾਰ ਦਾ ਟਾਈਮ ਦਿੱਤਾ ਪਿੰਡ ਵਾਲਿਆਂ ਨੂੰ, ਤੇ ਫਿਰ ਆਹ ਕਰਨ ਦੀ ਕੀ ਲੋੜ ਸੀ?
ਸੋਮਵਾਰ ਨੂੰ ਦਿੱਤਾ, ਬਿਲਕੁਲ ਦਿੱਤਾ, ਹੁਣ ਵੀ ਦਿੱਤਾ। ਨਹੀਂ, ਇਹ ਤਾਂ ਹਾਈ ਕੋਰਟ ਦੇ ਹੁਕਮਾਂ ਤੇ ਹੈ।
ਸੋਮਵਾਰ ਨੂੰ ਤੁਸੀਂ ਗੱਲ ਕਰਦੇ ਨਾ ਨਿਬੜਦੀ, ਫਿਰ ਕਹਿ ਦਿੰਦੇ ਵੀ ਹਾਂ ਭਾਈ ਕਰਾਂਗੇ। ਤੇ ਤੁਹਾਡਾ ਡੀਸੀ ਸਾਹਿਬ ਇਹ ਬੋਲੀ ਜਾਂਦਾ, ਕਹਿੰਦਾ ਕਾਨੂੰਨ।
ਮੇਰੀ ਗੱਲ ਇਹ।